ਇੱਕ ਵਾਰ ਨਾ ਇੱਕ ਬਾਈ ਯਾਰ ਬਾਹਲਾ ਅਮੀਰ ਬੰਦਾ, ਕਹਿੰਦਾ ਪੈਸਾ ਐਵੇਂ ਲੋਕ ਕਹਿੰਦੇ ਨਾਲ ਨਹੀਂ ਜਾਂਦਾ, ਨਾਲ ਨਹੀਂ ਜਾਂਦਾ, ਮੈਂ ਲਿਜਾ ਕੇ ਦਿਖਾਊਂ ਨਾਲ ਕਿਵੇਂ ਜਾਂਦਾ। ਉਹਦੇ ਨਾ ਲਵੇ ਲਾਉਣੇ ਜਿੰਨੇ ਵੀ ਲੋਕ ਰਹਿੰਦੇ ਸੀਗੇ, ਉਹਨੇ ਨਾ ਸਾਰਿਆਂ ਦੇ ਵਿੱਚ ਅਨਾਉਂਸ ਕਰਾਤਾ ਵੀ ਜਿਹੜਾ ਮੈਨੂੰ ਇਹ ਤਰੀਕਾ ਦੱਸੂਗਾ ਵੀ ਪੈਸਾ ਨਾਲ ਕਿਵੇਂ ਜਾਂਦਾ, ਮੈਂ ਉਹਨੂੰ ਕਰੋੜ ਰੁਪਈਆ ਇਨਾਮ ਦਊਂਗਾ। 2-4 ਦਿਨ, 5-10 ਦਿਨ ਲੰਘ ਗਏ ਤੇ ਕੋਈ ਨਾ ਉਹਦੇ ਲਵੇ ਆਇਆ ਵੀ ਮੈਂ ਦੱਸ ਸਕਦਾ ਪੈਸਾ ਨਾਲ ਕਿਵੇਂ ਜਾਊਗਾ। ਤੇ ਕੁਝ ਦਿਨ ਹੋਏ ਤਾਂ ਕਿਸੇ ਸਮਝਦਾਰ ਬੰਦੇ ਨੂੰ ਕਿਸੇ ਨੇ ਦੱਸਿਆ ਵੀ ਐਂ ਕਰਕੇ ਵੀ ਫਲਾਨੇ ਬੰਦੇ ਨੇ ਕਰੋੜ ਰੁਪਈਆ ਇਨਾਮ ਰੱਖਿਆ, ਉਹ ਐਂ ਪੁੱਛਣਾ ਚਾਹੁੰਦਾ ਵੀ ਪੈਸਾ ਨਾਲ ਕਿਵੇਂ ਜਾਊਗਾ। ਜਿਹੜਾ ਉਹਨੂੰ ਦੱਸ ਦੂਗਾ ਵੀ ਨਾਲ ਕਿਵੇਂ ਪੈਸਾ ਜਾਊਗਾ, ਉਹਨੂੰ ਕਰੋੜ ਰੁਪਈਆ ਇਨਾਮ ਦੇਣਗੇ, ਦਊਗਾ। ਤੇ ਉਹ ਸਮਝਦਾਰ ਬੰਦਾ ਆ ਗਿਆ, ਕਹਿੰਦਾ ਜੀ ਮੈਂ ਦੱਸ ਸਕਦਾ ਪੈਸਾ ਨਾਲ ਕਿਵੇਂ ਜਾਊਗਾ। ਤੇ ਜਿਹੜਾ ਅਮੀਰ ਜ਼ਿਆਦਾ ਸੀ, ਉਹ ਬਹੁਤ ਖੁਸ਼ ਹੋਇਆ ਇਸ ਗੱਲ ਸੁਣ ਕੇ ਵੀ ਪੈਸਾ ਹੁਣ ਮੈਂ ਆਪਦਾ ਆਪਦੇ ਨਾਲ ਲੈ ਜਾਊਂਗਾ ਇਹ ਤੋਂ ਤਰੀਕਾ ਸਿੱਖ ਕੇ। ਤੇ ਜਿਹੜਾ ਸਮਝਦਾਰ ਬੰਦਾ ਸੀ, ਉਹਨੇ ਆ ਕੇ ਅਮੀਰ ਨੂੰ ਪੁੱਛਿਆ ਕਿ ਜੀ ਤੁਸੀਂ ਬਹੁਤ ਦੁਨੀਆ ਘੁੰਮੇ ਹੋ, ਤੁਸੀਂ ਕੈਨੇਡਾ ਅਮਰੀਕਾ ਗਏ ਹੋ, ਹਰ ਜਗ੍ਹਾ ਤੇ ਗਏ ਹੋ। ਕਹਿੰਦਾ ਹਾਂ ਗਿਆ। ਕਹਿੰਦਾ ਪਰ ਇਹ ਸਵਾਲ ਦਾ ਜਵਾਬ ਤਾਂ ਨਹੀਂ ਮੇਰੇ। ਕਹਿੰਦਾ ਮੈਂ ਇਹ ਪੁੱਛਣਾ ਚਾਹੁੰਦਾ ਵੀ ਪੈਸਾ ਨਾਲ ਕਿਵੇਂ? ਉਹ ਕਹਿੰਦਾ ਜੀ ਉਹ ਵੀ ਦੱਸੂੰਗਾ, ਤੁਸੀਂ ਐਂ ਦੱਸੋ ਕੈਨੇਡਾ ਅਮਰੀਕਾ ਗਏ ਹੋ? ਕਹਿੰਦਾ ਹਾਂਜੀ। ਕਹਿੰਦਾ ਤੁਸੀਂ ਇੰਡੀਆ ਦੀ ਕਰੰਸੀ ਉੱਥੇ ਜਾ ਕੇ ਤੁਸੀਂ ਚੇਂਜ ਕਰਾਉਂਦੇ ਹੋ? ਕਹਿੰਦਾ ਹਾਂਜੀ। ਤੇ ਕਹਿੰਦਾ ਫਿਰ ਅਮਰੀਕਾ ਦੀ ਵੀ ਕਰਾਉਂਦੇ ਹੋਵੋਗੇ? ਕਹਿੰਦਾ ਹਾਂਜੀ। ਕਹਿੰਦਾ ਕਿਤੇ ਵੀ ਜਾਈਦਾ ਉੱਥੇ ਚੇਂਜ ਹੁੰਦੀ ਆ? ਕਹਿੰਦਾ ਹਾਂਜੀ ਹੁੰਦੀ ਆ। ਤੇ ਕਹਿੰਦਾ ਜਿਹੜੀ ਇਹ ਕਰੰਸੀ ਆ, ਇਹ ਰੱਬ ਦੀ ਕਰੰਸੀ ਆ, ਇਹਦਾ ਨਾਂ ਹੈਗਾ ਦਾਨ ਕਰੰਸੀ। ਦੂਜੀ ਜਿਵੇਂ ਅਮਰੀਕਾ ਦੀ ਕਰੰਸੀ ਦਾ ਹੋ ਗਿਆ, ਦੂਜਾ ਕੈਨੇਡਾ ਦੀ ਕਰੰਸੀ ਦਾ ਡਾਲਰ ਹੋ ਗਏ, ਸਾਰੇ ਹੋ ਗਏ। ਕਹਿੰਦਾ ਇਹਦੀ ਕਰੰਸੀ ਦਾ ਨਾਂ ਹੈ ਦਾਨ। ਕਹਿੰਦਾ ਜਿੰਨਾ ਤੁਸੀਂ ਇੱਥੇ ਦਾਨ ਕਰੋਗੇ, ਓਨਾ ਹੀ ਉੱਤੇ ਪਾਓਗੇ। ਤੇ ਜਿੰਨਾ ਜ਼ਿਆਦਾ ਦਾਨ ਪੁੰਨ ਕਰੋਗੇ, ਓਨਾ ਹੀ ਤੁਹਾਡੇ ਨਾਲ ਜਾਣਾ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ।